ਹਾਂਜੀ ਬਾਈ, ਕਿੱਥੇ ਕਿੱਥੇ ਬਰਸਾਤ ਹੋਈ ਅੱਜ? ਮਾਨਸਾ ਕੈਂਚੀਆਂ ਤੇ ਪੈਟਰੋਲ ਪੰਪ ਹੈ, ਇੱਥੇ ਖੜ੍ਹਿਆ ਕਾਫੀ ਦੇਰ ਦੇ, ਸਵੇਰੇ ਛੇ ਵਜੇ ਦਾ ਟਾਈਮ ਹੈ। ਵਧੀਆ ਬਰਸਾਤ ਹੋਈ ਹੈ ਬਾਈ, ਤਕਰੀਬਨ ਵੀਹ ਪੱਚੀ ਮਿੰਟ ਹੋ ਗਏ ਮੀਂਹ ਪੈਂਦੇ ਨੂੰ। ਦੇਖੋ ਵਧੀਆ ਬਰਸਾਤ ਆ, ਤੁਹਾਨੂੰ ਪਾਣੀ ਖੜ੍ਹਾ ਦਿਸਦਾ ਹੋਊਗਾ। ਕਿਹੜੇ ਕਿਹੜੇ ਏਰੀਏ 'ਚ ਮੀਂਹ ਪਿਆ, ਕਿੱਥੇ ਕਿੱਥੇ ਪਿਆ, ਦੱਸਿਓ ਜ਼ਰੂਰ। ਦੇਖੋ ਜੀ, ਵੈਸੇ ਹੁਣ ਮੀਂਹ ਘੱਟ ਚੁੱਕਿਆ, ਥੋੜ੍ਹਾ ਮੋਟਾ ਫਿਲਹਾਲ ਵੀ ਹੈ। ਦੇਖੋ ਮੌਸਮ ਇੱਦਾਂ ਦਾ ਬਣਿਆ ਹੋਇਆ ਸੁਹਾਵਣਾ। ਤਕਰੀਬਨ ਇਹ ਬਰਸਾਤ ਮੌੜ ਮੰਡੀ ਤੋਂ ਲੈ ਕੇ ਮਾਨਸਾ ਕੈਂਚੀਆਂ ਤੱਕ ਵਧੀਆ, ਪਾਣੀ ਖੜ੍ਹਿਆ। ਦੇਖੋ ਜੀ, ਤੁਹਾਨੂੰ ਦਿਸਦਾ ਹੋਊਗਾ। ਇਹਨੂੰ ਜੀ ਆਪਾਂ ਕੈਂਚੀਆਂ ਤੋਂ ਤਕਰੀਬਨ ਇੱਕ ਕਿਲੋਮੀਟਰ ਅੱਗੇ ਇਹ ਮੋੜ ਜਿਹੇ 'ਤੇ ਪੰਪ ਪੈਂਦਾ, ਜਿੱਥੇ ਕਿ ਸਾਈਡ 'ਤੇ ਪੁਲਿਸ ਚੌਂਕੀ ਵੀ ਬਣੀ ਹੋਈ ਹੈ। ਸਵੇਰੇ ਜਾਣਾ ਸੀ ਬਾਈ ਬਠਿੰਡੇ ਕੰਨੀ, ਥੋੜ੍ਹੀ ਮੋਟੀ ਕਿਣਮਣ ਕਣੀ ਜੀ ਹੁੰਦੀ ਚ ਚੱਲੇ ਸੀ ਪਿੰਡ ਅਲੀ ਸ਼ੇਰ ਤੋਂ। ਰੁਕਦੇ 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 ਦੋ ਤਿੰਨ ਥਾਂ 'ਤੇ ਮੀਂਹ ਆਇਆ, ਅਸੀਂ ਕੈਂਚੀਆਂ ਤੱਕ ਆ ਗਏ, ਪਰ ਇੱਥੇ ਆ ਕੇ ਰੁਕਣਾ ਪਿਆ ਕਿਉਂਕਿ ਇੱਥੇ ਮੀਂਹ ਕਾਫੀ ਸੀ। ਸਾਨੂੰ ਹੋ ਗਏ ਤਕਰੀਬਨ ਇੱਥੇ ਖੜ੍ਹਿਆਂ ਨੂੰ ਅੱਧਾ ਘੰਟਾ, ਰੁਕ ਰੁਕ ਕੇ ਬਰਸਾਤ ਹੋ ਰਹੀ ਆ। ਫਿਲਹਾਲ ਵੀ ਮੀਂਹ ਹਟੇ, ਦੇਖੋ ਤੁਹਾਨੂੰ ਦਿਸਦਾ ਹੋਊਗਾ ਗੱਡੀਆਂ ਦੇ ਵਿੱਚੋਂ ਪਾਣੀ ਚ ਆਉਂਦਾ, ਬਰਸਾਤ ਕਣੀਆਂ ਪੈਂਦੀਆਂ। ਚਲੋ ਬਾਈ, ਗਰਮੀ ਤੋਂ ਰਾਹਤ ਮਿਲੀ ਹੈ। ਗਰਮੀ ਬਹੁਤ ਜ਼ਿਆਦਾ ਸੀ ਤਿੰਨ ਚਾਰ ਦਿਨਾਂ ਦੀ। ਟੈਂਪਰੇਚਰ ਥੱਲੇ ਆਉਣਗੇ, ਥੋੜ੍ਹਾ ਜਿਹਾ ਗਰਮੀ ਤੋਂ ਛੁਟਕਾਰਾ ਹੋਊਗਾ ਇੱਕ ਦੋ ਦਿਨਾਂ ਵਾਸਤੇ। ਇੰਨੇ ਫਿਰ ਪਰਮਾਤਮਾ ਮਿਹਰ ਕਰੂ। ਦੇਖੋ ਜੀ, ਇੰਨੇ ਵਹੀਕਲ ਖੜ੍ਹੇ ਹੋਏ ਨੇ ਪੰਪ ਦੇ ਉੱਤੇ। ਧੰਨਵਾਦ ਜੀ ਸਾਰਿਆਂ ਦਾ।
ਉਹ ਤਾਂ ਮੋੜਾ ਤੋਂ ਵਾਲੇ।